ਮਲੋ ਤੋਂ ਕਪਕਲਾ ਰੋਡ ਤੇ ਨਜ਼ਦੀਕ ਬਾਜੀਗਰ ਵਸਤੀ ਮੋਟਰਸਾਈਕਲ ਅਤੇ ਨਿੱਜੀ ਸਕੂਲ ਬਸਦਾ ਹੋਇਆ ਭਿਆਨਕ ਐਕਸੀਡੈਂਟ ਮੋਟਰਸਾਈਕਲ ਤੇ ਸਵਾਰ ਸਨ ਦੋ ਨੌਜਵਾਨ ਜੋ ਇਸ ਹਾਦਸੇ ਦੌਰਾਨ ਹੋਏ ਗੰਭੀਰ ਜ਼ਖਮੀ ਜੀ ਹਾਂ ਅੱਜ ਤੜਕਸਾਰ ਮਲੌ ਤੌਂ ਕੁਪਕਲਾ ਰੋਡ ਤੇ ਨਜ਼ਦੀਕ ਬਾਜੀਗਰ ਵਸਤੀ ਇੱਕ ਮੋਟਰਸਾਈਕਲ ਦਾ ਨਿੱਜੀ ਸਕੂਲ ਬੱਸ ਦੇ ਨਾਲ ਹੋਇਆ ਭਿਆਨਕ ਐਕਸੀਡੈਂਟ ਖਬਰ ਹੈ ਕਿ ਇਹ ਹਾਸਾ ਇੰਨਾ ਭਿਆਨਕ ਸੀ ਕਿ ਇਸ ਹਾਦਸੇ ਦੌਰਾਨ ਮੋਟਰਸਾਈਕਲ ਸਵਾਰ ਦੋ ਨੌਜਵਾਨ ਗੰਭੀਰ ਜ਼ਖਮੀ ਹੋ ਜਾਂਦੇ ਹਨ ਜਿਨ੍ਹਾਂ ਨੂੰ ਕਿ ਮੌਕੇ ਤੇ ਹੀ ਐਂਬੂਲੈਂਸ ਦੁਆਰਾ ਨਜ਼ਦੀਕ ਸਰਕਾਰੀ ਹਸਪਤਾਲ ਪਹੁੰਚਾਇਆ ਗਿਆ ਵੇਖੋ ਮੌਕੇ ਦੀਆਂ ਇਹ ਖਾਸ ਤਸਵੀਰਾਂ ਔਰ ਇਸ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲੋ ਮੇਰਾ ਨਾਮ ਭਾਈ ਅਮਰਤਪਾਲ ਹੈ ਯਾਰ ਮੁੰਡੇ ਆਪਣੇ ਪਿੰਡ ਦੇ ਨੇਗੇ ਫੈਕਟਰੀ ਲੱਗੇ ਹੋਏ ਸੀਗੇ ਰੋੜੀਆਂ ਦੇ ਤੇ ਫੈਕਟਰੀ ਜਾ ਰਹੇ ਸੀ ਰੈਮਡ ਯੂਨੀਵਰਸਿਟੀ ਦੀ ਬੱਸ ਨਾਲ ਐਕਸੀਡੈਂਟ ਹੋ ਗਿਆ ਮੀਂਹ ਪੈਂਦਾ ਸੀ ਹੁਣ ਦੇਖਿਆ ਕਿਸੇ ਨੇ ਨਹੀਂ ਵੀ ਬੱਸ ਦਾ ਇੱਧਰ ਆ ਗਈ ਜਾਂ ਇਹ ਸਲਿੱਪ ਕਰਕੇ ਵਿੱਚ ਲੱਗੇ ਇਹ ਅਦਿਕ ਅਰੀਮੋਗਤ ਸਾਨਕਤੀ ਐਂਬੂਲੈਂਸ ਕਰਾਜੀ ਫੋਨ ਕੀਤਾ ਸੀ ਬਾਈ ਐਂਬੂਲੈਂਸ ਨੂੰ ਫੋਨ ਕਰੀ ਪਣੀ ਪਹੀੜ ਤੋਂ ਆਈ ਆ ਮਲੌਤ ਆਪਣੀ ਐਂਬੂਲੈਂਸ ਹੈ ਨਹੀਂ ਜਾਂ ਆਈ ਨਹੀਂ ਇਹ ਕੋਈ ਪਤਾ ਨਹੀਂ ਪਰ 45 ਤੋਂ 47 ਮਿੰਟ ਹੋ ਗਏ 50 ਮਿੰਟਾਂ ਬਾਅਦ ਐਂਬੂਲੈਂਸ ਸਾਡੇ ਕੋਲ ਇੱਥੇ ਆਈ ਆ ਹੁਣ ਉਹਨਾਂ ਨੂੰ ਚੱਕ ਕੇ ਮਲੌ ਲੈ ਕੇ ਗਏ ਨੇ ਤਾਂ ਸਾਰੇ ਅਸੀਂ ਵੀ ਮਲੌਤ ਨੂੰ ਚੱਲੇ ਆ ਲੱਗਦਾ ਵੀ ਠੀਕ ਹੋਣਗੇ ਨਹੀਂ ਬਾਈ ਦੇਖਦੇ ਆਲੇ ਹਾਲਤ ਗੰਭੀਰੀ ਆ ਉਹਨਾਂ ਚੱਲਦੀ ਕਿ ਕਿ ਨਾਮ ਤੁਹਾਡਾ ਰੋਵਿੰਦਰ ਸਿੰਘ ਜੀ ਟਿੰਬਰਵਾਲ ਜੀ ਅੱਛਾ ਹੱਥਾਂ ਕਿੰਨੇ ਲੋਕ ਰਿਹਾ फटाफट ਨਹੀਂ ਜਦੋਂ ਆਇਆ ਤਾਂ ਟ੍ਰੈਫਿਕ ਪਜਾਮ ਲੱਗਿਆ ਦੇਖ ਕੇ ਮੈਂ ਚੈਟ ਤੇ ਖੜਾ ਕੇ ਆਪਣਾ ਟੋ ਆਇਆ ਥਾ ਮੌਕੇ ਤੇ ਜੰਮੀਰ ਹਾਲਤ ਵਿੱਚ ਸੀ ਠੀਕ ਹੈ ਤੇ ਪਹਿਲਾਂ ਲੰਗੇ ਸੀ ਹਾਂ ਪਹਿਲਾਂ ਲੰਗੇ ਸੀ 10 ਮਿੰਟ ਪਹਿਲਾਂ ਲੰਘਿਆ ਬਿਲਕੁਲ ਕੋਈ ਗੱਲਬਾਤ ਨਹੀਂ ਸੀ ਬਿਲਕੁਲ ਸਭ ਕੁਝ ਠੀਕ ਸੀ ਇਹ ਕਿੰਨੇ ਵਜੇ ਦੀ ਕੰਨਾ ਲੱਗੀ ਹੋ ਪੌਣੇ 8 ਵਜੇ ਸੀ 7:45 ਜਿਹੇ ਟਾਈਮ ਇਹ ਜਾ ਕਿੱਥੇ ਰਹੇ ਸੀ ਮੁੰਡੇ ਤੁਨ ਇਹ ਕਹਿੰਦੇ ਵੀ ਅਮਰੇ ਜਿਹੜੀ ਬੂਟਾਂ ਵਾਲੀ ਫੈਕਟਰੀ ਆ ਉਹਦੇ ਵਿੱਚ ਜਾ ਰਹੇ ਸੀ ਤੇ ਇੰਦਰਵਾ ਸਕੂਲ ਵਾਲੀ ਬੱਸ ਆ ਰਹੀ ਸੀ ਆਪਦੇ ਵੀ ਲੋਕਾਂ ਦੇ ਬਾਅਦ ਨੇ